ਨਾ, ਪਰ ਇਹ ਵਧੀਆ ਸਾਡੇ ਲਈ ਵੀ ਇਹਦੇ ਹੈਗੇ ਨੇ।
ਨਸਲ ਨਹੀਂ ਤੈਨੂੰ ਪਤਾ ਹੈਗੀ ਹੈ?
ਨਾ ਨਾ, ਉਹਨਾਂ ਦਾ ਵੀ ਸਰ ਐਵੇਂ ਹੀ ਆ, ਪਾਪਾ ਦੇ ਫੇਵਰੇਟ ਨੇ ਉਹ।
ਨਾ, ਤੈਨੂੰ ਨਸਲ ਨਹੀਂ ਪਤਾ ਇਹ?
ਨੋ, ਮੈਂ ਆਪਣੇ ਨੇ, ਆਪਣੇ ਵਾਲੇ ਕਹਿੰਦੀ ਸਾਰੇ ਆ। ਤਿੱਖਾ ਜਿਹਾ ਸਰ ਆ ਇਹਦਾ।
ਇਹ ਤਾਂ ਕੋਈ ਹੈ।
ਤਿੱਖਾ ਜਿਹਾ ਸਰ ਆ ਦੇਖ।
ਦੱਸ ਦੇ, ਦੱਸ ਦੇ, ਕੁਛ ਤਾਂ ਦੱਸ ਦੇ, ਕਿਹੜਿਆਂ ਚੋਂ ਵੱਜਦੇ ਆ?
ਨਾ ਨਾ, ਐ ਨਹੀਂ ਦੱਸ, ਪਤਾ ਨਹੀਂ।
ਆਹ ਬਾਹਲਾ ਭੈੜਾ ਓਏ, ਬਾਹਲਾ ਭੈੜਾ।
ਆ ਦੋ ਆ ਬੈਠੇ ਆ ਬੱਚੇ, ਇਹ ਵੀ ਕਹਿਣਾ ਨੇ।
ਦੱਸ ਦੇ ਕੁਛ ਤਾਂ ਯਾਰ, ਐਂ ਕਿਉਂ ਕਰਦਾ ਤੂੰ?
ਅਰੇ
ਇੰਨਾ ਤੇਰੇ ਨਾਲ ਤੇ ਉਹ ਪਾਉਂਦੇ ਆ ਲੋਕ, ਇੰਨਾ ਤੈਨੂੰ ਪਿਆਰ ਕਰਦੇ ਆ।
ਦੱਸਾਂ ਫਿਰ।
ਹੋਰ ਹੁਣ ਉਹੀ ਲੁੱਟਰ ਫੁੱਟਰ ਇਕੱਠੇ ਕਰੀ ਬੈਠਣ ਲੱਗ ਫੱਗ ਲੋਕਾਂ ਤੋਂ ਲਿਆ ਕੇ।
ਉਹ ਨਹੀਂ, ਆ ਸਾਡੇ ਪੁਰਾਣੇ ਕਬੂਤਰ ਨੇ।
ਕਿਹੜਾ ਤੁਹਾਡੇ ਕੋਲੇ ਨਸਲ?
ਆ ਦੇ ਠੱਲ ਲੈ, ਠੱਲ ਦੇਖ ਲੈ ਉਹਦੀ ਚਾਂਦੀ ਰੰਗੀ।
ਉਹੀ ਮਾਰੀ ਜਾਣਾ ਗੱਪ। ਦਿਖਾ, ਦਿਖਾ ਫੜ ਕੇ।
ਮੈਂ ਨਹੀਂ, ਮੈਂ ਤੂੰ ਫਿਰ ਨਾ ਲਾ ਦੇਂਗਾ ਮੇਰਾ ਯਾ।
ਫੜ ਤਾਂ ਸਹੀ। ਨਹੀਂ, ਮੈਂ ਨਹੀਂ ਨਾਂ ਲਾਉਂਦਾ ਹੈਗਾ ਕੁਝ ਵੀ, ਜਮਾ ਹੀ ਨਹੀਂ ਕਹਿੰਦਾ। ਹੁਣ ਤਾਂ ਵੀਡੀਓ ਬੰਦ ਕਰੀ ਪਿਆ ਮੈਂ।
ਹਾਂ, ਦਿਖਾਈ ਦਿਖਾਈ ਮੇਰੀ ਫੜੀ।
ਉਹ ਇਹ ਦੂਜੀ ਬਣਾਉਣਿਆ ਹੁਣ, ਤੇਰਾ ਕੋਈ ਨਾਂ ਥੋੜੋ ਲੈਣਾ ਕਿਸੇ ਗੱਲ 'ਚ। ਮੈਂ ਉਹੀ ਲੁੱਟਰ ਜੇ ਕਬੂਤਰਾਂ ਨੂੰ ਕਹਿ ਦਿੰਦਾ ਹਰੇਕ ਨੂੰ ਵੀ ਆਹ ਵੀ ਸਾਡਾ ਬਾਹਲਾ ਚੰਗਾ। ਲੈ ਤੇ ਦੱਸ ਵੀ ਕਿਹੜੀ ਨਸਲ ਆ?
ਨਸਲ ਨਹੀਂ ਦੱਸੀ ਦੀ, ਚੰਗਾ ਕਬੂਤਰ ਹੈ, ਮਾੜੇ ਨਹੀਂ ਦਿੰਦੇ ਅਸੀਂ ਆਪਦੇ ਯਾਰਾਂ ਨੂੰ।
ਲੈ। ਅੱਛਾ, ਕਿਹੜੀ ਨਸਲ ਆ ਇਹ?
ਇਹ ਗੱਲ ਉਹੀ ਆ ਯਾਰ, ਇਹ ਆਲੇ ਪੈਰ ਦੇ ਲਾਲ ਪੈਰ ਨੇ ਇਹਨਾਂ ਦੇ।
ਇਹ ਵੀ ਕੋਈ ਖਾਸ ਗੱਲ ਹੁੰਦੀ ਆ ਪੈਰਾਂ 'ਚ?
ਹਾਂ, ਤੂੰ ਹੀ ਤਾਂ ਦੱਸੇ ਸੀ।
ਉਹੀ ਮਰੀ ਜਾਂਦਾ ਯਾਰ। ਬਾਹਲੇ ਭੈੜੇ ਹੋਏ, ਦੇਖ ਲੈ। ਦੇਖਦਾ ਹੁੰਦਾ ਤੂੰ ਇੰਟਰਵਿਊ ਓਏ?
ਤੇ ਤੂੰ ਬਣਾ ਕੇ ਤਾਂ ਗਿਆ ਸੀ ਫਿਰ ਇਹਨੂੰ।
ਇੰਟਰਵਿਊ ਦੇਖਦਾ ਹੁੰਦਾ ਫਿਰ ਤੂੰ?
ਹੈਂ?
ਜਿਹੜੀਆਂ ਮੈਂ ਹੋਰ ਕਰਦਾ ਉਹ ਵੀ ਦੇਖਦਾ ਹੁੰਦਾ?
ਆਪਾਂ ਦਿਖਾਉਂਦੇ ਹੀ ਨਹੀਂ ਕੋਈ, ਆਪਾਂ ਦੇਖਦੇ ਨਹੀਂ ਯਾਰ। ਆ ਰਿਹਾ ਵੱਡੇ ਦੀ ਕਾਲੀ ਅੱਖ ਆ।
ਕੌਣ ਨਹੀਂ ਦਿਖਾਉਂਦਾ ਹੈਗਾ? ਘਰੇ ਦੇਖਣ ਨਹੀਂ ਦਿੰਦੇ ਇੰਟਰਵਿਊ ਨੂੰ?
ਨਾ ਨਾ, ਆਪਾਂ ਫੋਨ ਨਹੀਂ ਚਲਾਉਂਦੇ।
ਅੱਛਾ, ਫੋਨ ਚਲਾਉਂਦਾ ਨਹੀਂ ਤੂੰ। ਇਹ ਨਸਲ ਕਿਹੜੀ ਸੀ ਵੈਸੇ, ਤੂੰ ਮੈਨੂੰ ਇਹ ਤਾਂ ਦੱਸ ਦੇ।
ਤੂੰ ਦੱਸ ਪਹਿਲਾਂ ਨਸਲ ਕਿਹੜੀ, ਫਿਰ ਤੂੰ ਕਹਿਣਾ।
ਮੈਨੂੰ ਤਾਂ ਚੀਮੇ ਵਾਲਾ ਲੱਗਦਾ ਯਾਰ ਇਹ।
ਨਾ, ਤੂੰ ਦੱਸ ਮਾਨਕ ਵਾਲਿਆਂ ਚੋਂ ਹੈ।
ਹਾਂ। ਓਏ ਲੁੱਟਰਾ ਉਹੀ।
ਲਾ ਲੁੱਟਰ ਉਹੀ ਕਹਿ ਰਿਹਾ ਲੁੱਟਰ।
ਲਾ ਲਾ ਸ਼ਰਤ ਮੇਰੇ ਨਾਲ, ਕਿਹੜਿਆਂ ਚੋਂ ਆ ਇਹ?
ਲੈ ਲੱਗੀ ਇਹ। ਇਹ ਮਾਨਕਾਂ ਵਾਲਿਆਂ ਚੋਂ ਆ।
ਫੜ ਦੁਬਾਰੇ ਫੜ ਫਿਰ ਤੂੰ, ਮੈਂ ਤੈਨੂੰ ਦੇਖ ਕੇ ਦੱਸਾਂ ਕਹੇ ਕਹੇ ਜਿਹੇ ਬੱਚੇ ਕੱਢਦੇ ਆ ਇਹ ਵੱਧ।
ਚਿੱਟੇ।
ਵੱਧ ਚਿੱਟੇ ਹੀ ਕੱਢਦੇ ਆ ਇਹ। ਆਹ ਮਾਨਕ ਵਾਲਿਆਂ ਚੋਂ ਹੈ। ਇੱਕ ਜਿਹੜਾ ਚੀਮੇ ਵਾਲਿਆਂ ਚੋਂ ਕਹਿੰਦਾ ਸੀਗਾ ਇੱਥੇ।
ਹੂੰ।
ਊਈਂ
ਉਹ ਮੈਂ ਕਿੱਧਰ ਗਿਆ? ਉਹ ਇੱਥੇ ਕਿਤੇ ਸੀ, ਆ ਸੀ।
ਊਈਂ ਕਹਿੰਦਾ ਓਏ ਓਏ ਓਏ, ਕਿਹੜੇ ਘੁੱਗੀਆਂ ਕੋਠੀਆਂ ਤੇ ਪਹਿਰੋਂ ਹਟਦੇ ਨਹੀਂ, ਊਈਂ ਕਹਿ ਦਿੰਦਾ ਤੂੰ ਆਹ ਫਲਾਨੇ ਵਾਲਾ।
ਓਏ ਆਹੀ ਸੀ, ਨਹੀਂ ਯਾਰ ਆਹੀ ਸੀ ਮਨ। ਓਏ ਆਹੀ ਸੀ, ਮੰਨਿਆ ਕਰ ਮੇਰੀ।
ਇਹ ਤਾਂ ਕਬੂਤਰ ਹੀ ਡੱਗਣੇ।
ਨਾ ਲੈ।
ਨਹੀਂ ਨਹੀਂ, ਫਿਰ ਤੂੰ ਨਿਸ਼ਾਨੀ ਦੱਸ ਫਿਰ ਤੂੰ ਕਬੂਤਰ ਦੀ ਕਿਹੜੇ ਦੀ ਕੀ ਗੱਲਬਾਤ ਹੈਗੀ।
ਨਹੀਂ ਨਹੀਂ, ਤੂੰ ਮੰਨ। ਚੱਲ ਇਹ ਤਾਂ ਤੂੰ ਬਾਲਾ ਹੀ ਬਰੀਕਲੀ ਲੈਣਾ, ਤੂੰ ਤਾਂ ਗੱਲਾਂ ਗੱਲਾਂ ਤੂੰ ਖੂਬੀਆਂ ਪੁੱਛੀ ਜਾਂਦਾ।
ਮੈਂ ਐਵੇਂ ਖੂਬੀਆਂ ਬੋਲਦਾ? ਮੈਂ ਨਹੀਂ ਇੰਨਾ, ਮੈਨੂੰ ਪਤਾ ਹੀ ਨਹੀਂ ਹੈਗਾ ਕਬੂਤਰਾਂ ਬਾਰੇ, ਮੈਂ ਤਾਂ ਇੱਥੋਂ ਤਾਂ ਪੁੱਛਦਾ ਏ।
ਆ ਜਿਹੜੇ ਤੇਰੀਆਂ ਵੀਡੀਓ ਦੇਖਣਗੇ ਉਹਨਾਂ ਨੂੰ ਤਾਂ ਪਤਾ ਹੀ ਆ ਫਿਰ।
ਅੱਛਾ,
ਗੱਲਾਂ ਗੱਲਾਂ ਖੂਬੀਆਂ ਬੋਲੀ ਜਾਂਦਾ ਪਿਆ ਸਾਰੀਆਂ।
ਲੈ ਦੱਸ,
ਆ ਕੋਈ ਹੋਰ ਦੇਖਦੇ ਆ, ਇੱਧਰ ਮੈਂ ਦੇਖ ਲਿਆ।
ਇੰਨਾ ਤੂੰ ਦੱਸ ਤੂੰ। ਇੱਕ ਤਾਂ ਮੈਨੂੰ ਤਾਂ ਇੱਕ ਆਹ ਵਧੀਆ ਲੱਗਿਆ ਕਬੂਤਰ, ਉਹ ਬੈਠਾ।
ਬਾਲਾ ਮੈਨੂੰ ਤਾਂ ਪਤਾ।
ਇੱਕ ਆਹ ਚੱਕ ਕੇ ਲੈ ਜਾਣ ਵਾਲਾ ਬੈਠਾ।
ਮੈਂ ਤੁਹਾਨੂੰ ਦੱਸਾਂ ਕਿਹੜੇ ਕਿਹੜੇ
ਦੋ, ਇੱਕ ਜਿਹੜਾ ਤੂੰ ਉਹ ਆਹ ਮਾਨਕ ਵਾਲਾ ਕਹਿੰਦਾ ਸੀ, ਤਿੰਨ, ਤੇ ਇੱਕ ਉਹ ਬੈਠਾ, ਚਾਰ।
ਆ ਨਹੀਂ ਸੀ ਓਏ। ਓ ਯਾਰ ਉਹ ਨਾ ਮੈਂ ਉਹ ਇੱਕ ਉਹ ਮੈਨੂੰ ਵਧੀਆ ਕਿ ਇੱਕ ਆ ਰੱਤਾ ਜਿਹਾ, ਆਹ ਲਾਲ ਇੱਕ ਆ ਉਹਦੀ।
ਹਾਂ, ਆਹੋ, ਇਹੀ ਆਹੀ ਆ ਆਹੀ ਆਹੀ। ਇਹ ਪੰਜ ਛੇ ਕਬੂਤਰ ਮੈਨੂੰ ਬਾਹਲੇ ਜਾਣੀ ਕਿ ਖਤਰਨਾਕ ਲੱਗਦੇ।
ਆ ਦੇਖ ਹੁਣ, ਅੜੇ ਆ ਦੋਏ ਥੱਲੇ ਬੈਠੇ ਨੇ, ਇਹਨਾਂ ਦੇ ਬੱਚੇ ਹੁਣ ਮਾੜੇ ਹੋਣਗੇ? ਤੂੰ ਆਪਦਾ
ਹਾਂ, ਉਹ ਹੀ ਚੰਗਾ। ਇਹ ਲਵੇੜੇ ਜੇ ਕਾ ਚੋਰੀ ਤਾਂ ਨਹੀਂ ਕਰਕੇ ਲੈ ਗਏ?
ਨਹੀਂ ਨਹੀਂ, ਇਹਨਾਂ ਜਾਣ ਕੇ ਲਵੇੜੇ ਹੋਏ ਨੇ ਕਿ ਸੱਤ ਰੰਗੇ ਦੇਖਣ, ਲੋਕਾਂ ਨੂੰ ਨਸਲ ਨਾ ਪਤਾ ਲੱਗੇ।
ਮਾਰ ਗਿਆ ਰੋਡੇ ਤੋਂ ਕੱਢ ਲਿਆ ਹੋਵੇ ਚੋਰੀਆਂ ਕਿਤੇ।
ਨਾ ਨਾ, ਸਾਡੇ ਤੋਂ ਕਿਹੜਾ ਕੱਢ ਦੂ।
ਮੈਂ ਕਿਤੇ ਰੋਡੇ ਨੂੰ ਕਹਿੰਦਾ ਬਾਈ ਥੱਲੇ ਜਾ ਲੈ ਕੇ ਆਈ।
ਮੋਟੇ ਵਾਂਗ ਥੋੜੀ ਆ। ਮੋਟੇ ਦੋ ਵਾਰ ਆ ਦੇਖ ਹਾਂ।
ਮੋਟੇ ਨੇ ਕਢਾ ਦੇ ਆ ਕਬੂਤਰ।